ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਇੱਕ ਆਪਾਂ ਅੱਜ ਵੀਡੀਓ ਪਾਉਣ ਲੱਗੇ ਹਾਂ ਜਿਹੜੀ ਇਹ ਤੀਜੀ ਫਸਲ ਦੇ ਲਈ ਆ, ਵੀ ਕਣਕ ਵਾਲੇ ਵੱਢ ਦੇ ਵਿੱਚ ਆਪਾਂ ਤੀਜੀ ਫਸਲ ਕਿਹੜੀ ਲਈਏ, ਕਿਹੜੀ ਨਾ ਲਈਏ। ਕਿਉਂਕਿ ਜਿਹੜੀ ਕਣਕ ਵਾਲੇ ਵੱਢ ਦੇ ਵਿੱਚ ਤੀਜੀ ਫਸਲ ਹੁੰਦੀ ਆ ਵੀਰੇ, ਇਹ 'ਚ ਰਿਸਕ ਹੋ ਜਾਂਦਾ ਹੈਗਾ। ਖੈਰ ਮੱਕੀ ਦਾ ਤਾਂ ਚਲੋ ਸਾਈਲੇਜ ਵਗੈਰਾ ਵਾਲੇ ਪੰਗਾ ਲੈਂਦੇ ਨੇ, ਤੇ ਹੁਣ ਵੀਰੇ ਕਈ ਸਾਲ ਤੋਂ ਨਾ ਲਗਾਤਾਰ ਮੂੰਗੀ ਦਾ ਟ੍ਰੈਂਡ ਚੱਲ ਰਿਹਾ ਹੈਗਾ। ਦੇਖੋ ਵੀਰੇ, ਕਈਆਂ ਦਾ ਜਿੱਦਾਂ ਕਹੀਏ ਵੀ ਕੰਮ ਲੋਟ ਆ ਜਾਂਦਾ, ਚਾਰ ਪੈਸੇ ਬਣ ਜਾਂਦੇ ਨੇ, ਕਈਆਂ ਦਾ ਵਿਚਾਰਿਆਂ ਦਾ ਜੇ ਬਾਰਿਸ਼ ਵਗੈਰਾ ਪੈ ਜਾਂਦੀ ਹੈ ਉੱਥੇ ਹੀ ਕੰਮ ਰਹਿ ਜਾਂਦਾ। ਚਲੋ ਆਪਣਾ ਵੀਡੀਓ ਪਾਉਣ ਦਾ ਫਰਜ਼ ਸੀਗਾ, ਕਈ ਕਿਸਾਨ ਵੀਰਾਂ ਦੀ ਡਿਮਾਂਡ ਸੀ, ਤੇ ਆਪਾਂ ਵੀਰੇ ਅੱਜ ਗੱਲਬਾਤ ਕਰਦੇ ਹਾਂ ਮੂੰਗੀ ਬਾਰੇ। ਜੇਕਰ ਵੀਰੇ ਤੁਸੀਂ ਕਣਕ ਵਾਲੇ ਵੱਢ ਦੇ ਵਿੱਚ ਨਾ ਮੂੰਗੀ ਬੀਜਣੀ ਆ, ਤੁਸੀਂ 20-25 ਤਰੀਕ ਤੱਕ ਮੂੰਗੀ ਬੀਜੋ। ਬੀਜ ਬਹੁਤ ਸੋਹਣੇ ਆਉਂਦੇ ਨੇ, ਯੂਨੀਵਰਸਿਟੀ ਦੇ ਬੀਜ ਵੀ ਆਉਂਦੇ ਨੇ ਤੇ ਸ੍ਰੀ ਰਾਮ ਕੰਪਨੀ ਦੇ ਆਉਂਦੇ ਨੇ, bansi gold ਆਉਂਦਾ, ਸਟਾਰ 444 ਬੀਜ ਆਉਂਦਾ ਗਾ, ਜਿਹੜੇ ਗਰਮੀ ਵੀ ਸਹਿਣ ਕਰਦੇ ਨੇ। ਤੇ ਇਹਨਾਂ ਨੂੰ ਵੀਰੇ ਜਿਹੜਾ ਆਪਾਂ ਕਹੀਏ ਚਿਤਕਬਰਾ ਰੋਗ ਜਿਹਾ ਆਉਂਦਾ ਗਾ, ਆਪਣੇ ਪੀਲੇ ਜਿਹੇ ਪੱਤੇ ਹੋ ਜਾਂਦੇ ਨੇ, ਉਹ ਵੀ ਨਹੀਂ ਆਉਂਦਾ ਵੀਰੇ ਇਹਨਾਂ ਨੂੰ ਐਡਾ ਖਾਸ। ਤੇ ਮੂੰਗੀ ਬਿਜਾਈ ਦੇ ਢੰਗ ਨੇ ਵੀਰੇ ਜਿਹੜੇ ਸਭ ਦੇ ਵੱਖੋ ਵੱਖਰੇ ਨੇ। ਕੋਈ ਵੀਰ ਤਾਂ ਰੌਣੀ ਕਰਕੇ ਜ਼ੀਰੋ ਡਰਿੱਲ ਨਾਲ ਬੀਜ ਦਿੰਦਾ, ਕੋਈ ਬਾਹ ਮਾਰ ਕੇ ਬੀਜਦਾ ਤੇ ਕੋਈ ਵੀਰ ਬੈੱਡਾਂ 'ਤੇ ਮੂੰਗੀ ਬੀਜਦਾ, ਤੇ ਹਰ ਇੱਕ ਦੇ ਵੱਖੋ ਵੱਖਰੇ ਵੀਰੇ ਢੰਗ ਹੁੰਦੇ ਨੇ ਇਹ ਚੀਜ਼ਾਂ ਦੇ। ਤੇ ਮੂੰਗੀ ਦਾ ਵਧੀਆ ਬੀਜ ਲੈ ਕੇ ਬੀਜੋ ਵੀਰੇ। ਜਿਹੜੇ ਹਾਈਬ੍ਰਿਡ ਬੀਜ ਨੇ ਨਾ ਵੀਰੇ, ਬਿੱਲ ਪੱਕਾ ਲਿਓ ਇਹਨਾਂ ਦਾ। ਤੇ ਇੱਕ ਚੀਜ਼ ਦੀ ਵੀਰੇ ਖਾਦ ਖੁਰਾਕ ਆ ਜਿਹੜੀ, ਇਹਨੂੰ ਬੱਤ ਦੀ ਪਾਇਓ। ਸੁੰਡੀ ਦੀਆਂ ਸਪਰੇਹਾਂ ਚਲੋ ਹੋ ਜਾਂਦੀਆਂ ਨੇ ਇਹਦੇ ਤੇ, ਕਿਉਂਕਿ ਸੁੰਡੀ ਪੈਣ ਦਾ ਡਰ ਹੁੰਦਾ ਜੇ ਪੂਰਾ ਪੂਰਾ ਚੱਲ ਪਏ ਮਾੜਾ ਮੋਟਾ, ਪਰ ਖਾਦ ਖੁਰਾਕ ਜਦੋਂ ਆਪਾਂ ਜ਼ਿਆਦਾ ਪਾ ਦਿੰਦੇ ਨਾ ਵੀਰੇ, ਫਿਰ ਮੂੰਗੀ ਮੱਲ ਜ਼ਿਆਦਾ ਜਾਂਦੀ, ਇਹਨੂੰ ਫਲ ਨਹੀਂ ਪੈਂਦਾ। ਮੇਰੇ ਨਾਲ ਖੁਦ 2-3 ਸਾਲ ਇੱਦਾਂ ਹੀ ਹੁੰਦਾ ਰਿਹਾ। ਮੂੰਗੀ ਮੱਲ ਬਹੁਤ ਜਾਂਦੀ ਆ, ਪਰ ਝਾੜ ਨਹੀਂ ਉਹਦਾ ਬਣਦਾ, ਨਾ ਝਾੜ ਆ ਵੀਰੇ, ਫਲੀ ਨਹੀਂ ਆਉਂਦੀ, ਉਹਨੂੰ ਝਾੜ ਕੀ ਆਉਣਾ। ਤੇ ਆਪਣੇ ਵੀਰੇ ਆਹ ਖੇਤ ਦੇ ਵਿੱਚ ਆਪਾਂ ਮੂੰਗੀ ਬੀਜਦੇ ਹਾਂ, 3 ਸਾਲ ਹੋ ਗਏ ਲਗਾਤਾਰ। ਇਹ ਖੇਤ ਵੀਰੇ ਬਿਲਕੁਲ ਰੇਤਾ ਸੀਗਾ, ਤੇ ਇਹ ਖੇਤ ਦੇ ਵਿੱਚ ਵੀਰੇ ਕਦੇ ਵੀ ਝੋਨਾ ਨਹੀਂ ਸੀ ਲੱਗਿਆ, ਕਦੇ ਕਣਕ ਨਹੀਂ ਸੀ ਬੀਜੀ, ਇਹ 'ਚ ਹਰਾ ਚਾਰਾ ਹੀ ਬੀਜਦਾ ਸੀਗਾ। ਤੇ ਮੇਰੇ ਕੋਲ ਵੀਰੇ 2019 ਦੇ ਵਿੱਚ ਇਹ ਖੇਤ ਆਇਆ। 2019 ਤੋਂ ਬਾਅਦ ਲਗਾਤਾਰ ਮੇਰੇ ਕੋਲ ਇਹ ਖੇਤ ਆਗਾ, ਮੈਂ ਇਹਦੀ ਖੇਤੀ ਕਰਦਾ। ਤੇ ਮੈਂ ਵੀਰੇ ਇਹ 'ਚ ਪਹਿਲੇ ਸਾਲ ਹੀ ਝੋਨਾ ਲਾਤਾ ਸੀਗਾ। ਪਹਿਲੇ ਸਾਲ ਮੈਂ ਇਹਦੇ 'ਚ ਵੀਰੇ 11-21 ਝੋਨਾ ਲਾਇਆ, ਵਧੀਆ ਚਲੋ ਝੋਨਾ ਹੋ ਗਿਆ। ਪਾਣੀ ਦੀ ਥੋੜ੍ਹੀ ਸਮੱਸਿਆ ਸੀਗੀ, 1-2 ਸਾਲ 'ਚ ਚਲੋ ਸੈੱਟ ਹੋ ਗਈ, ਆਪਾਂ ਲੇਜ਼ਰ ਵਗੈਰਾ ਲਾ ਕੇ ਖੇਤ ਬਣਾ ਕੇ ਝੋਨਾ ਲਾ ਲਿਆ। ਉਸ ਤੋਂ ਅਗਲੇ ਸਾਲ ਵੀਰੇ ਆਪਾਂ ਇਹਦੇ 'ਚ ਮੂੰਗੀ ਬੀਜਤੀ।
ਵੀ ਚਲੋ ਮੂੰਗੀ ਬੀਜੀ ਹੋਈ ਵੀ 4 ਮਣ ਜਿਵੇਂ ਆਪਾਂ ਕਹਿ ਦਿੰਦੇ ਹਾਂ ਦਾਣੇ ਹੋ ਜਾਣਗੇ, ਤੇ 4 ਮਣ ਦਾਣੇ ਤਾਂ ਵੀਰੇ ਉਹ ਕੀ ਹੋਣੇ ਸੀਗੇ ਆਪਣੇ। ਆਪਾਂ ਤੋਂ ਨਾ ਥੋੜ੍ਹੀ ਜਿਹੀ ਮੂੰਗੀ ਨੂੰ ਜਿੱਦਾਂ ਕਹਿ ਦਈਏ ਓਵਰਡੋਜ਼ ਦਿੱਤੀ ਗਈ ਤੇ ਯੂਰੀਆ ਵੀ ਪੈ ਗਿਆ ਮੂੰਗੀ 'ਚ ਆਪਾਂ ਤੋਂ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਯਾਰ ਮਾੜੀ ਜਿਹੀ ਹੋ ਜੇ, ਦਿਖਣ ਜੇ ਲੱਗ ਜੇ, ਤੇ ਆਪਾਂ ਨੇ ਵੀਰੇ ਸਪਰੇਹਾਂ ਵੀ ਦੋ ਤਿੰਨ ਤਾਕਤ ਵਾਲੀਆਂ ਕਰਤੀਆਂ। ਚਲੋ ਇੱਕ ਸਾਨੂੰ ਵੀਰੇ ਮੂੰਗੀ ਦੇ ਔੜ ਦਾ ਨਹੀਂ ਸੀ ਪਤਾ ਮੈਨੂੰ ਵੀ ਔੜ ਕਿੰਨੀ ਕੁ ਮੂੰਗੀ ਨੂੰ ਲਵਾਉਣੀ ਚਾਹੀਦੀ ਆ, ਕਿੰਨਾ ਕੁ ਮੂੰਗੀ ਨੂੰ ਮੰਨ ਕੇ ਚਲੋ ਪਾਣੀ ਦੀ ਲੋੜ ਆ। ਮੈਂ ਨਾ ਵੀਰੇ ਇਹਨੂੰ ਪਾਣੀ ਦੇ ਦਿੰਦਾ ਸੀਗਾ, ਜਿਵੇਂ ਮੁਰਝਾਉਣ ਲੱਗਦੀ ਸੀ। ਉਹਦੇ ਨਾਲ ਕੀ ਹੋਇਆ ਵੀਰੇ, ਜਿਹੜੀ ਮੂੰਗੀ ਆ ਇਹਦਾ ਕੱਦ ਵਧਣ ਲੱਗ ਗਿਆ ਤੇ ਮੈਂ ਇਹਨੂੰ ਮੂੰਗੀ ਨੂੰ ਪਾਣੀ ਲਾਉਣੋਂ ਹਟ ਗਿਆ, ਕੱਦ ਰੁਕ ਗਿਆ। ਚਲੋ ਉੱਧਰੋਂ ਪਰਮਾਤਮਾ ਦੀ ਇਹੋ ਜਿਹੀ ਵੀਰੇ ਕਿਰਪਾ ਹੋਈ, ਉਸ ਸਾਲ ਮੂੰਗੀ ਨਾਲ ਨੁਕਸਾਨ ਬਹੁਤ ਹੋਇਆ ਸੀਗਾ ਵੀਰੇ। ਮੀਂਹ ਪੈ ਗਿਆ, ਮੀਂਹ ਪਿਆ ਹੋਇਆ ਮੂੰਗੀ ਬਹੁਤ ਜ਼ਿਆਦਾ ਮੱਲ ਗਈ। ਚਲੋ ਮੈਂ ਵਿੱਚ ਵਾਹਤੀ ਵੀਰੇ ਮੂੰਗੀ, ਪਰ ਵੀਰੇ ਉਹ ਸਾਲ ਤੋਂ ਮੈਂ 3 ਸਾਲ ਦਾ ਮੂੰਗੀ ਬੀਜਦਾ ਆ ਰਿਹਾ। ਜਿਹੜੇ ਖੇਤ 'ਚ ਵੀਰੇ ਬਾਸਮਤੀ ਝੋਨਾ 15 ਕੁਆਂਟਲ ਤੋਂ ਨਹੀਂ ਤੀ ਵਧਿਆ, 25-27 ਕੁਆਂਟਲ ਤੱਕ ਮੇਰਾ ਬਾਸਮਤੀ ਝੋਨਾ ਜਾ ਪਹੁੰਚਦਾ। ਤੇ ਕਣਕ ਵੀਰੇ ਚਲੋ ਅੱਗੇ ਮੈਂ ਤੁਹਾਨੂੰ ਦੱਸਿਆ ਹੈਗਾ, ਕਣਕ ਨਹੀਂ ਸੀ ਅੱਗੇ ਇੰਨੀ ਵਧੀਆ ਹੁੰਦੀ ਇਹ 'ਚ, ਕਿਉਂਕਿ ਮੈਂ ਬਾਸਮਤੀ ਲਾਉਂਦਾ ਸੀ 11-21 ਜਾਂ 17-18, ਉਹ ਵੀਰੇ ਤਕੜੇ ਖੇਤਾਂ 'ਚ ਵੱਧ ਕਾਮਯਾਬ ਨੇ। ਦੇਖੋ ਇਹ ਖੇਤ ਸੀਗਾ ਮਾੜਾ, ਜੇ ਮੈਂ ਇਹਦੇ 'ਚ ਐਡਾ ਮੰਨ ਕੇ ਚਲੋ ਖਿੱਚਣ ਵਾਲਾ ਝੋਨਾ ਲਾਉਂਦਾ ਸੀਗਾ ਤਾਂ ਮੇਰੀ ਕਣਕ ਨੂੰ ਬਹੁਤ ਸਮੱਸਿਆ ਆ ਜਾਂਦੀ ਸੀ। ਇਸ ਸਾਲ ਵੀਰੇ ਮੈਂ 1847 ਝੋਨਾ ਲਾ ਕੇ ਵਧੀਆ ਉਹਦੀ ਠੀਕ ਠੀਕ ਸੇਵਾ ਕਰਕੇ ਮੇਰਾ ਵੀਰੇ 25.5 ਕੁਆਂਟਲ ਝੋਨਾ ਨਿਕਲਿਆ ਉਹ। ਤੇ ਚਲੋ ਰੇਟ ਤਾਂ ਹੁਣ ਤੁਹਾਨੂੰ ਪਤਾ ਹੀ ਐਤਕੀ ਘੱਟ ਰਹੇ ਨੇ, ਪਰ ਮੈਂ ਵੀਰੇ ਇਹ 'ਚ ਤਿੰਨ ਵੈਰਾਈਟੀਆਂ ਲਾ ਕੇ ਬੀਜੀਆਂ, 826, 327 ਤੇ 222। ਵੀਰੇ ਕਣਕ ਇੰਨੀ ਕੁ ਟੌਪ ਦੀ ਕਣਕ ਆ, ਤੁਸੀਂ ਇਹ ਦੇਖ ਸਕਦੇ ਹੋ, ਇੰਨਾ ਮੋਟਾ ਦਾਣਾ ਤੇ ਇੰਨੀ ਵਧੀਆ ਕਣਕ ਹੋਈ ਆ ਵੀਰੇ। ਇੱਕ ਵੀ ਇਹਦੇ ਤੇ ਸਪਰੇਅ ਨਹੀਂ ਕਰੀ ਮੈਂ ਕੋਈ। ਤੁਹਾਨੂੰ ਪਤਾ ਹੀ ਆਪਾਂ ਮੈਗਨੀਜ਼ ਦੀ ਸਪਰੇਅ ਰੇਸਲੇ ਵਾਹਣਾਂ ਕਰਕੇ ਆਪਾਂ ਨੂੰ ਪਹਿਲਾਂ ਦੇਣੀ ਪੈ ਜਾਂਦੀ ਆ, ਹੋਰ ਕੋਈ ਜਿਵੇਂ ਆਪਾਂ ਕਹਿੰਦੇ 13-045, 05234, ਮੈਂ ਕੁਛ ਨਹੀਂ ਕਰਿਆ। ਜੇ ਵੀਰੇ ਐਤਕੀ ਆਪਣਾ ਝਾੜ ਵਧੀਆ ਰਹਿ ਗਿਆ ਪਰਮਾਤਮਾ ਦੀ ਕਿਰਪਾ ਨਾਲ, ਦੇਖੋ ਝਾੜ ਮੌਸਮ ਦਾ ਹੁੰਦਾ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਅੱਗੇ ਤੋਂ ਵੀਰੇ ਆਪਾਂ ਇੰਨੀ ਦਵਾਈਆਂ ਦੀ ਵੀ ਸਿਫਾਰਸ਼ ਬੰਦ ਕਰ ਦੇਣੀ ਆ, ਕਿਉਂਕਿ ਹੁਣ ਆਹ ਜਿਹੜੀ ਤੁਸੀਂ ਮੱਕੀ ਦੇਖ ਸਕਦੇ ਹੋ ਵੀਰੇ, 42-43 ਦਿਨ ਦੀ ਮੱਕੀ ਹੋ ਗਈ। ਆਮ ਬੰਦੇ ਦੇ ਵੀਰੇ ਕੱਸਾਂ ਤੱਕ ਮੱਕੀ ਆਉਣ ਲੱਗ ਗਈ ਇਹ। ਮੈਂ ਇਹਦੇ ਤੇ ਵੀ ਵੀਰੇ ਸਿਰਫ ਦੋ ਸਪਰੇਹਾਂ ਹਜੇ ਤੱਕ ਕਰੀਆਂ ਨੇ ਤੇ ਤਿੰਨ ਪਾਏ ਨੇ ਯੂਰੀਆ। ਮੈਂ ਇਸ ਸਾਲ ਇਹੀ ਚੀਜ਼ ਨੋਟ ਕਰਨੀ ਵੀ ਆਪਾਂ ਜ਼ਿਆਦਾ ਜੇ ਆਪਾਂ ਚੀਜ਼ ਤੇ ਕੋਈ ਫੋਕਸ ਕਰਦੇ ਵੀ ਉਹ ਕਿੰਨਾ ਕੁ ਝਾੜ ਦਿੰਦੀ ਹੈ, ਜੇ ਘੱਟ ਕਰਦੇ ਕਿੰਨਾ ਕੁ ਦਿੰਦੀ ਆ। ਜੇ ਆਪਾਂ ਨੂੰ ਲੱਗੂਗਾ ਵੀ ਫਰਕ ਪਿਆ, ਫਿਰ ਆਪਾਂ ਵੀਰੇ ਮੰਨ ਕੇ ਉਹ ਜਿਵੇਂ ਆਪਾਂ ਸਪਰੇਹਾਂ ਕਰਦੇ ਅੱਗੇ ਕਰਾਂਗੇ, ਨਹੀਂ ਅਦਰਵਾਈਜ਼ ਵੀਰੇ ਆਪਾਂ ਉਹ ਕੰਮ ਘਟਾ ਦਾਂਗੇ, ਖਰਚਾ ਘਟਾ ਦਾਂਗੇ। ਪਰ ਵੀਰੇ ਮੂੰਗੀ ਨੇ ਹਰੀ ਖਾਦ ਦੇ ਵਿੱਚ ਇੰਨਾ ਸੋਹਣਾ ਕੰਮ ਕਰਿਆ ਨਾ, ਮੇਰੇ ਸੋਚ ਤੋਂ ਪਰੇ ਸੀਗੀ ਉਹ ਗੱਲ। ਜੇ ਤੁਸੀਂ ਸਹੀ ਗੱਲ ਪੁੱਛੋ, ਮੈਂ ਕਦੇ ਸੋਚ ਨਹੀਂ ਸੀ ਸਕਦਾ ਵੀ ਇਹ ਇੰਨਾ ਵਧੀਆ ਖੇਤ ਯਾਰ ਜਿਹੜਾ ਮੇਰਾ ਝਾੜ ਆ ਦੇ ਸਕਦਾ। ਤੇ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਵੀਰੇ, ਜੇ ਤੁਸੀਂ ਖੇਤ ਤੁਹਾਡੇ ਮਾੜੇ ਨੇ, ਤਿੰਨ ਫਸਲਾਂ ਤੁਸੀਂ ਲੈਣੀਆਂ ਚਾਹੁੰਦੇ ਹੋ, ਤੁਸੀਂ ਵੀਰੇ ਕਣਕ ਵਾਲੇ ਵੱਢ ਦੇ ਵਿੱਚ ਮੂੰਗੀ ਬੀਜ ਲਓ, ਖਰਚਾ ਨਾ ਮਾਤਰ ਆਉਂਦਾ ਇਹਦਾ।
ਵਧੀਆ ਬੀਜ ਲਿਆ ਕੇ ਬੀਜ ਲਓ, ਮੀਡੀਅਮ ਸੇਵਾ ਰੱਖ ਕੇ ਇਹਨੂੰ ਪਾਲ ਲਓ। ਜੇ ਤਾਂ ਤੁਹਾਡੇ ਵੀਰੇ ਉਹਦਾ ਕੋਲ ਪੁੰਨਣ ਵਾਲੇ ਫਲੀਆਂ ਹੋ ਗਈਆਂ, ਤੁਹਾਡੀ ਮੂੰਗੀ ਵੱਢੀ ਗਈ, ਮੌਸਮ ਸਾਫ਼ ਰਿਹਾ, ਕੋਹਰ ਵਧੀਆ ਚੱਕ ਲਿਆ, ਫੇਰ ਤਾਂ ਵੀਰੇ ਤੁਹਾਡੇ ਉਵੇਂ ਵਾਰੇ ਨਿਆਰੇ ਨੇ। ਅਦਰਵਾਈਜ਼ ਵੀਰੇ ਤੁਹਾਨੂੰ ਦੋ ਗੱਟੇ ਤਾਂ ਤੁਹਾਡੇ ਯੂਰੀਏ ਦੇ ਘੱਟ ਪੈਣਗੇ, ਫਸਲ ਤੁਹਾਡੀ ਲਾਉਣ ਸਾਰ ਬਟੇ ਖਾਂਦੀ ਆਊਗੀ। ਰੂੜੀ ਦਾ ਰੇਹ ਕੋਈ ਪਾਉਣ ਦੀ ਲੋੜ ਨਹੀਂ, ਤੁਹਾਡਾ ਯੂਰੀਆ ਵੀ ਘੱਟ ਜੂ। ਤੀਜੀ ਫਸਲ ਤੱਕ ਵੀਰੇ ਮੂੰਗੀ ਤੁਹਾਨੂੰ ਦੱਸਦੀ ਜਾਊਗੀ। ਇਹ ਜਿਹੜੀ ਮੂੰਗੀ ਹੈ ਤੀਜੀ ਫਸਲ ਨੂੰ ਵੀ ਦੱਸਦੀ ਹੈ ਜਾ ਕੇ। ਆਪ ਤੋਂ ਬਾਅਦ ਤੀਜੀ ਫਸਲ ਜੇ ਇਹਦੇ ਤੇ ਬੀਜਾਂਗੇ ਤਾਂ ਵੀ ਉਹ ਦੱਸੂਗੀ। ਮੂੰਗੀ ਬੀਜੋ ਵੀਰੇ, ਮੱਕੀ ਪਿੱਛੇ ਨਾ ਇੰਨਾ ਪਵੋ। ਦੇਖੋ, ਜਿਹਦੀ ਮਜਬੂਰੀ ਆ ਸਾਈਲੇਜ ਪਾਉਣਾ, ਪਸ਼ੂ ਜ਼ਿਆਦਾ ਨੇ, ਬੰਦਾ ਕੱਲਾ ਕਲਾਪਾ ਵੀਰੇ, ਉਹਨੂੰ ਤਾਂ ਇਹ ਚੀਜ਼ ਬੈਸਟ ਆ। ਕਣਕ ਵਾਲੇ ਵੱਢ ਦੇ ਵਿੱਚ ਮੱਕੀ ਬੀਜਦੇ, ਕਿਉਂਕਿ ਆਲੂਆਂ ਦਾ ਕੰਮ ਹਰੇਕ ਦੇ ਵੱਸ ਦਾ ਰਿਹਾ ਨਹੀਂ। ਤੇ ਜੇ ਆਪਾਂ ਗੱਲ ਕਰੀਏ ਵੀਰੇ ਵੀ ਹਰੇਕ ਬੰਦੇ ਹੀ ਆਪਾਂ ਮੱਕੀ ਦੇ ਪਿੱਛੇ ਪੈ ਗਏ, ਤਾਂ ਵੀਰੇ ਆਪਣਾ ਪੰਜਾਬ ਬਰਬਾਦ ਹੋਣ ਤੋਂ ਕੋਈ ਨਹੀਂ ਰੋਕ ਸਕਦਾ, ਕਿਉਂਕਿ ਹਰ ਇੱਕ ਦੇ ਵੱਸ ਦਾ ਰੋਗ ਨਹੀਂ ਹੁੰਦਾ ਵੀ ਮੱਕੀ ਨੂੰ ਸਹੀ ਢੰਗ ਨਾਲ ਪਾਲ ਲੇ, ਸਹੀ ਢੰਗ ਨਾਲ ਉਹਦਾ ਸਾਈਲੇਜ ਪਾ ਲੇ। ਨਾਲੇ ਵੀਰੇ ਇਹਦਾ ਸਾਈਲੇਜ ਦੀ ਬੱਤ ਸਾਂਭਣੀ ਬਹੁਤ ਔਖੀ ਹੈਗੀ ਕਣਕ ਵਾਲੇ ਵੱਢ ਦੀ ਮੱਕੀ ਦੀ। ਤਾਂ ਕਈ ਵਾਰ ਮੀਂਹ ਪੈ ਗਿਆ ਨਹੀਂ ਤੁਹਾਡੀ ਜਮੀ ਪੱਕ ਜੇ, ਤੇ ਕਈ ਵਾਰ ਬਾਰਿਸ਼ ਨਾ ਪਈ ਐ ਨਹੀਂ ਪਤਾ ਵੀਰੇ ਤੁਹਾਡੀ ਮੰਨ ਕੇ ਚਲੋ ਮੱਕੀ ਨੂੰ ਰਾੜਾ ਲੱਗ ਜੇ ਜਾਂ ਉਹ, ਤੇ ਪਹਿਲਾਂ ਕੱਚੀ ਦਾ ਅਚਾਰ ਪਾ ਲਓ ਤੁਸੀਂ। ਇਹ ਬਹੁਤ ਵੀਰੇ ਇਹਦਾ ਦੇਖ ਸਮਝ ਕੇ ਕਰਨ ਵਾਲੀਆਂ ਗੱਲਾਂ ਨੇ। ਤੇ ਉਮੀਦ ਆ ਕਿਸਾਨ ਵੀਰੋ, ਜਿਹੜੀਆਂ ਆਪਾਂ ਮੂੰਗੀ ਬਾਰੇ ਤੁਹਾਡੇ ਨਾਲ ਗੱਲਾਂ ਬਾਤਾਂ ਕਰੀਆਂ, ਦੇਖੋ ਗੱਲਾਂ ਬਾਤਾਂ ਵੀਰੇ ਆਪਾਂ ਸਿੱਧੀਆਂ ਸਾਦੀਆਂ ਕਰਦੇ ਹਾਂ, ਕੋਈ ਪੜਾਕੂ ਜਿੱਦਾਂ ਆਪਾਂ ਕਹਿ ਦਈਏ, ਉਹ ਤਾਂ ਗੱਲਾਂ ਆਪਾਂ ਨੂੰ ਆਉਂਦੀਆਂ ਨਹੀਂ। ਗੱਲਾਂ ਆਪਾਂ ਤੁਹਾਡੇ ਨਾਲ ਸਿੱਧੀ ਸਪਸ਼ਟ ਭਾਸ਼ਾ ਦੇ ਵਿੱਚ ਦੱਸਿਆ ਵੀ ਜੇ ਵੀਰੇ ਜੇ ਤੁਸੀਂ ਖੇਤ ਦੇ ਵਿੱਚ ਹਰੀ ਖਾਦ ਪਾਉਣੀ ਚਾਹੁੰਦੇ ਹੋ ਤਾਂ ਮੂੰਗੀ ਸਭ ਤੋਂ ਬੈਸਟ ਆ ਤੁਹਾਡੇ ਲਈ। ਸਭ ਤੋਂ ਬੈਸਟ ਮੂੰਗੀ ਦੀ ਫਸਲ ਆ ਗਈ। ਹਰੀ ਹਰੀ ਖਾਦ ਦਾ ਕਰਕੇ ਕੱਦੂ ਤੁਸੀਂ ਜੀਰੀ ਲਾ ਦਿਓ, ਤੁਹਾਡੀ ਬਟੇ ਖਾਂਦੀ ਜਾਊ। ਤੇ ਬਾਕੀ ਵੀਰੇ ਜੇ ਕੋਈ ਇਹਦੇ ਬਾਰੇ ਕਿਸੇ ਨੂੰ ਕੋਈ ਨੌਲੇਜ ਹੈਗੀ ਆ, ਇੱਕ ਵੀਰ ਨੇ ਪਿਛਲੇ ਸਾਲ ਮੈਨੂੰ ਵੀਡੀਓ ਭੇਜੀ ਸੀਗੀ ਬਰਨਾਲਾ ਸਾਈਡ ਤੋਂ, ਉਹ ਵੀਰ ਨੇ ਬੈੱਡਾਂ ਤੇ ਮੂੰਗੀ ਬੀਜੀ ਸੀ, ਬਹੁਤ ਸੋਹਣੀ ਫਸਲ ਸੀ। ਉਹ ਵੀਰ ਦੀ ਵੀਡੀਓ ਪਾਉਣੀ ਸੀਗੀ ਮੈਂ, ਤੇ ਉਹ ਵੀਰ ਦੀ ਵੀਡੀਓ ਨਾ ਕਿਸੇ ਢੰਗ ਨਾਲ ਮੈਂ ਮੋਬਾਈਲ ਚੇਂਜ ਕਰਿਆ, ਡਿਲੀਟ ਹੋ ਗਈ। ਜੋ ਵੀਰ ਤੱਕ ਹੁਣ ਵੀ ਮੇਰੀ ਵੀਡੀਓ ਇਹ ਪਹੁੰਚੀ ਤਾਂ ਉਹ ਮੈਨੂੰ ਵੀਡੀਓ ਜ਼ਰੂਰ ਭੇਜੇ, ਆਪਾਂ ਉਹਦੀ ਜਾਣਕਾਰੀ ਜ਼ਰੂਰ ਸਾਂਝੀ ਕਰਾਂਗੇ। ਉਮੀਦ ਆ ਕਿਸਾਨ ਵੀਰੋ ਜਾਣਕਾਰੀ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।